ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਕਿਸਾਨ ਸਾਥੀਓ, ਇਸ ਵੇਲੇ ਝੋਨੇ ਦੀ ਫਸਲ ਤਕਰੀਬਨ ਗੱਭ ਭਰਨ ਦੀ ਅਵਸਥਾ ਵਿੱਚ ਆ ਗਈ ਹੈ। ਝੋਨੇ ਦੀ ਫਸਲ ਦੇ ਵਿੱਚ ਬਹੁਤ ਸਾਰੇ ਨਦੀਨ ਜਿਹੜੇ ਨੇ ਉਹ ਉੱਗਦੇ ਆ, ਜਿਸ ਦੀ ਰੋਕਥਾਮ ਕਰਨ ਲਈ ਕਈ ਤਰ੍ਹਾਂ ਦੀਆਂ ਨਦੀਨ ਨਾਸ਼ਕ ਵਰਤੀਆਂ ਜਾਂਦੀਆਂ ਨੇ, ਜਿਹੜੀਆਂ ਕਿ ਝੋਨਾ ਦੀ ਝੋਨੇ ਦੀ ਲਵਾਈ ਤੋਂ ਤੁਰੰਤ ਬਾਅਦ ਕੁਛ ਪਾਈ ਜਾਂਦੀਆਂ ਨੇ, ਕੁਛ ਜਿਹੜੀਆਂ ਨੇ ਉਹ ਬਾਅਦ ਵਿੱਚ ਛਿੜਕਾਅ ਵੀ ਕੀਤਾ ਜਾਂਦਾ। ਪਰ ਫਿਰ ਵੀ ਕੁਛ ਬੂਟੇ ਜਿਹੜੇ ਨੇ ਉਹ ਨਦੀਨ ਦੇ ਰਹਿ ਜਾਂਦੇ ਆ, ਜਿਹਦੇ ਵਿੱਚ ਸੁਆਂਗ, ਘੋੜਾ ਘਾਹ, ਇਸ ਤਰ੍ਹਾਂ ਦੇ ਕਾਫੀ ਬੂਟੇ ਜਿਹੜੇ ਨੇ ਉਹ ਬਾਅਦ ਜਦੋਂ ਨਿਸਰਦੀ ਆ ਤੇ ਫੇਰ ਜਿਹੜਾ ਵਾ ਉਹ ਦਿਖਾਈ ਦਿੰਦੇ। ਜਿਸ ਤਰ੍ਹਾਂ ਆਪਾਂ ਵੀਡੀਓ 'ਚ ਵੀ ਦੇਖ ਰਹੇ ਹਾਂ ਕਿ ਸੁਆਂਗ ਦਾ ਬੂਟਾ ਕਾਫੀ ਵੱਡਾ, ਤੇ ਇਸ ਖੇਤ ਦੇ ਵਿੱਚ ਦੇਖੀਏ ਤਾਂ ਕੋਈ ਚਾਲੀ ਪੰਜਾਹ ਬੂਟੇ ਅਜਿਹੇ ਨੇ ਜਿਹੜੇ ਕਿ ਸੁਆਂਗ ਦੇ ਬੂਟੇ ਰਹਿ ਗਏ ਆ, ਜਿਹੜੇ ਇਸ ਵੇਲੇ ਦਾਣਾ ਭਰਨ ਦੀ ਅਵਸਥਾ ਦੇ ਵਿੱਚ ਹੈ। ਸੋ ਇਹ ਬੂਟੇ ਉਹ ਨੇ ਜਿਨ੍ਹਾਂ ਤੇ ਦਵਾਈ ਦਾ ਅਸਰ ਨਹੀਂ ਹੋਇਆ, ਜਿਨ੍ਹਾਂ ਵਿੱਚ ਸਹਿਣ ਸ਼ਕਤੀ ਆ ਗਈ ਆ ਜਾਂ ਕੁਝ ਬਚ ਗਏ ਨੇ। ਸੋ ਇਸ ਵੇਲੇ ਸਾਡੇ ਕੋਲ ਸਮਾਂ ਵਾ ਕਿ ਇਹਨਾਂ ਬੂਟਿਆਂ ਨੂੰ ਪੁੱਟ ਕੇ ਬਾਹਰ ਕੱਢ ਦਿੱਤਾ ਜਾਵੇ, ਚਾਰੇ ਦੇ ਤੌਰ ਤੇ ਪਸ਼ੂ ਨੂੰ ਪਾ ਦਿੱਤਾ ਜਾਵੇ, ਤਾਂ ਜੋ ਅਗਲੇ ਸਾਲ ਜਿਹੜਾ ਇਹਨਾਂ ਤੋਂ ਬੀਜ ਬਣਨਾ ਵਾ ਉਹ ਨਾ ਬਣੇ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਬੂਟੇ ਤੋਂ ਲਗ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਬੀਜ ਜਿਹੜਾ ਵਾ ਉਹ ਬਣ ਜਾਂਦਾ ਵਾ। ਸੋ ਜੇਕਰ ਇਹ ਹੁਣੇ ਅਸੀਂ ਆਪਾਂ ਇਸ ਨੂੰ ਪੁੱਟ ਕੇ ਤੇ ਬਾਹਰ ਕੱਢ ਦਿਆਂਗੇ ਤਾਂ ਬਹੁਤ ਸਾਰਾ ਜਿਹੜਾ ਸਾਡਾ ਫਾਇਦਾ ਹੋ ਜਾਊਗਾ, ਅਗਲੇ ਸਾਲ ਖੇਤ ਦੇ ਵਿੱਚ ਕੋਈ ਵੀ ਬੂਟਾ ਨਹੀਂ ਰਹੂਗਾ। ਇਸੇ ਤਰ੍ਹਾਂ ਘੋੜਾ ਘਾਹ ਵੀ ਕਾਫੀ ਥਾਵਾਂ ਦੇ ਉੱਤੇ ਜਿਹੜਾ ਵਾ ਉੱਗ ਪੈਂਦਾ ਵਾ। ਜਿਸ ਤਰ੍ਹਾਂ ਇਸ ਨਾਲ ਹੀ ਤੁਸੀਂ ਦੇਖ ਰਹੇ ਜੇ ਕਿ ਇੱਕ ਬੂਟੇ ਜਿਹੜੇ ਨੇ ਉਹ ਦਿਸ ਰਹੇ ਨੇ। ਸੋ ਜੇਕਰ ਇਹਨਾਂ ਬੂਟਿਆਂ ਸਾਰੇ ਬੂਟਿਆਂ ਨੂੰ ਜਿਹੜੇ ਵੀ ਨਦੀਨ ਤੇ ਦਿਖਦੇ ਆ, ਜੇਕਰ ਉਹਨਾਂ ਨੂੰ ਆਪਾਂ ਪੁੱਟ ਕੇ ਬਾਹਰ ਕੱਢ ਦਈਏ ਤਾਂ ਸਾਡਾ ਕਾਫੀ ਜਿਹੜਾ ਵਾ ਉਹ ਬਚਾਅ ਹੋ ਜਾਂਦਾ। ਇਸ ਦੇ ਨਾਲ ਹੀ ਅੱਜ ਕੱਲ੍ਹ ਕੁਛ ਦੇਖੇ ਗਏ ਬੂਟੇ ਜਿਹੜੇ ਨੇ ਗੈਰ ਬੂਟੇ ਆ, ਜਿਹੜੇ ਕਿ ਕੁਛ ਤਾਂ ਝਾੜੇ ਦੇ ਬੂਟੇ ਆ, ਜਿਹਨੂੰ ਆਪਾਂ ਸਾਉਣ ਵੀ ਕਹਿ ਦਿੰਦੇ ਆ, ਝਾੜਾ ਵੀ ਕਹਿ ਦਿੰਦੇ ਆ, ਚੋਭਾ ਵੀ ਕਹਿ ਦਿੰਦੇ ਆ। ਉਹ ਵੀ ਕਾਫੀ ਥਾਵਾਂ ਦੇ ਉੱਤੇ ਜਿਹੜਾ ਵਾ ਉਹ ਉੱਗਿਆ। ਉਹ ਆਮ ਫਸਲ ਨਾਲੋਂ ਵੱਡਾ ਹੁੰਦਾ ਤੇ ਉਹਦੇ ਵੀ ਦਾਣੇ ਜਿਹੜੇ ਨੇ ਉਹ ਇਸ ਵੇਲੇ ਨਿਕਲਣ ਨੂੰ ਤਿਆਰ ਬੈਠੇ ਨੇ। ਉਹ ਇਹ ਜਿਹੜਾ ਝਾੜਾ ਜਾਂ ਚੋਭਾ ਹੁੰਦਾ ਵਾ, ਇਹ ਝੋਨੇ ਤੋਂ ਪੱਕਣ ਤੋਂ, ਨਿਸਰਨ ਤੋਂ ਪਹਿਲਾਂ ਜ਼ਿਆਦਾ ਪਹਿਲਾਂ ਨਿਸਰ ਜਾਂਦਾ ਵਾ ਤੇ ਪੱਕਦਾ ਵੀ ਪਹਿਲਾਂ ਵਾ। ਕਈ ਵਾਰ ਤੇ ਜੇਕਰ ਜ਼ਿਆਦਾ ਹੋਵੇ ਤਾਂ ਇਹ ਫਸਲ ਨੂੰ ਜਿਹੜਾ ਵਾ ਉਹ ਕਾਫੀ ਢਹਿ ਢੇਰੀ ਕਰ ਦਿੰਦਾ। ਤੋ ਉਹ ਜਿਹੜਾ ਜਿਹੜਾ ਇਹ ਝਾੜਾ ਜਿਹੜਾ ਚੋਭਾ ਵਾ, ਉਹਦੇ ਵੀ ਬੂਟੇ ਇਸ ਵੇਲੇ ਪੁੱਟ ਕੇ ਤੇ ਆਪਾਂ ਬਾਹਰ ਕੱਢ ਕੇ ਇਹਨੂੰ ਨਸ਼ਟ ਕਰ ਦਈਏ। ਇਹਨਾਂ ਨੂੰ ਵੱਖਰੀ ਥਾਂ ਦੇ ਉੱਤੇ ਦੂਰ ਲਿਜਾ ਕੇ ਕਿਤੇ ਖੁੱਲ੍ਹੀ ਜਗ੍ਹਾ ਦੇ ਉੱਤੇ ਉਹਨੂੰ ਰੱਖ ਦਈਏ ਤੇ ਉਹਦਾ ਜਿਹੜਾ ਵਾ ਉਹਨੂੰ ਆਹ 'ਚ ਅੱਗ ਲਾ ਦਈਏ, ਦਬਾ ਦਈਏ। ਜਾਂ ਦਬਾਉਣ ਤੇ ਵੀ ਉਹਨੂੰ ਉਹ ਜਿਹੜਾ ਬੀਜ ਜਿਹੜਾ ਵਾ ਬਹੁਤ ਚਿਰ ਤੱਕ ਜਿਹੜਾ ਵਾ ਉਹ ਖੇਤ ਵਿੱਚ ਪਿਆ ਰਹਿੰਦਾ ਵਾ, ਜਿਹੜਾ ਕਿ ਗਲਦਾ ਨਹੀਂ ਹੈਗਾ। ਸੋ ਇਹ ਇਹ ਦੋ ਤਰ੍ਹਾਂ ਦੇ ਕਿਹੜਾ ਵਾ ਕੰਮ ਕਰਨ ਵਾਲਾ ਜ਼ਰੂਰੀ ਆ ਕਿ ਅਸੀਂ ਜਿਹੜੇ ਸਾਡੇ ਖੇਤਾਂ ਦੇ ਵਿੱਚ ਗੈਰ ਬੂਟੇ ਆ ਉਹਨਾਂ ਨੂੰ ਆਪਾਂ ਬਾਹਰ ਕੱਢੀਏ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੇਲੇ ਜਿੰਨੇ ਵੀ ਸਾਡੇ ਫਸਲ ਦੇ ਵਿੱਚ ਨਦੀਨਾਂ ਦੇ ਬੂਟੇ ਨੇ, ਉਹਨਾਂ ਨੂੰ ਆਪਾਂ ਬਾਹਰ ਕੱਢ ਕੇ ਤੇ ਉਹਨੂੰ ਪਸ਼ੂਆਂ ਨੂੰ ਚਾਰੇ ਤੌਰ ਤੇ ਵਰਤ ਲਈਏ, ਤੇ ਤਾਂ ਜੋ ਅਗਲੇ ਸਾਲ ਜਿਹੜਾ ਵਾ ਇਹਦਾ ਬੀਜ ਨਾ ਬਣ ਸਕੇ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਲੱਗੀ, ਚੰਗੀ ਲੱਗੀ ਆ, ਤਾਂ ਜ਼ਰੂਰ ਸ਼ੇਅਰ ਕਰੋ। ਤਾਂ ਜੇਕਰ ਤੂੰ ਅਜੇ ਤੱਕ ਸਾਡਾ YouTube channel ਜਿਹੜਾ ਵਾ ਉਹ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਜ਼ਰੂਰ ਕਰੋ, ਲਾਈਕ ਕਰੋ, ਤੇ ਤਾਂ ਜੋ ਤੁਸੀਂ ਆਉਣ ਵਾਲੀਆਂ ਜਿਹੜੀਆਂ ਚੰਗੀਆਂ ਵੀਡੀਓ ਨੇ ਉਹ ਤੁਸੀਂ ਦੇਖ ਸਕੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦੀ ਸਤਿ ਸ੍ਰੀ ਅਕਾਲ।